ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਜਿਹੜਾ ਰਾਈਟ ਟੂ ਇਨਫੋਰਮੇਸ਼ਨ, ਉਹਦਾ ਖਾਤਮਾ ਕੀਤਾ ਜਾ ਰਿਹਾ ਹੈ। ਤਾਰਾਂ ਵੱਢੀਆਂ ਜਾ ਰਹੀਆਂ ਨੇ ਕੇਬਲ ਦੀਆਂ ਇੱਕ ਖਾਸ ਕੰਪਨੀ ਨੂੰ ਐਮਐਲਏ ਪਠਾਨ ਮਾਜਰਾ ਦੀ ਨੂੰ ਮਤਲਬ ਅੱਗੇ ਲੈ ਕੇ ਆਉਣ ਦੇ ਲਈ।
ਦੇਖੋ, ਮਾੜੀ ਗੱਲ ਹੈ ਇਹ। ਇਹੀ ਤਾਂ ਗੱਲਾਂ ਕਰਦੇ ਆਪਾਂ ਵੀ ਲਾਅ ਐਂਡ ਆਰਡਰ ਇਹੀ ਹੈ, ਹਰ ਬੰਦਾ ਸਮਝੇ ਵੀ ਆਹ ਚੀਜ਼ ਜੇ ਮੇਰੀ ਹੈ ਤੇ ਮੇਰੀ ਓ ਹੈ, ਇੱਥੇ ਕੋਈ ਕਬਜ਼ਾ ਨਹੀਂ ਕਰੂਗਾ, ਕੋਈ ਆ ਕੇ ਦੱਬੂਗਾ ਨਹੀਂ। ਅੱਜ ਉਹ ਗੱਲਾਂ ਹੋਣੇ ਸ਼ੁਰੂ ਹੋ ਗਈਆਂ, ਸੋ ਇਹੀ ਮਾੜੀ ਗੱਲ ਹੈ।
ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਜਿਹੜਾ ਰਾਈਟ ਟੂ ਇਨਫੋਰਮੇਸ਼ਨ, ਉਹਦਾ ਖਾਤਮਾ ਕੀਤਾ ਜਾ ਰਿਹਾ ਹੈ। ਤਾਰਾਂ ਵੱਢੀਆਂ ਜਾ ਰਹੀਆਂ ਨੇ ਕੇਬਲ ਦੀਆਂ ਇੱਕ ਖਾਸ ਕੰਪਨੀ ਨੂੰ ਐਮਐਲਏ ਪਠਾਨ ਮਾਜਰਾ ਦੀ ਨੂੰ ਮਤਲਬ ਅੱਗੇ ਲੈ ਕੇ ਆਉਣ ਦੇ ਲਈ।
ਦੇਖੋ, ਮਾੜੀ ਗੱਲ ਹੈ ਇਹ। ਇਹੀ ਤਾਂ ਗੱਲਾਂ ਕਰਦੇ ਆਪਾਂ ਵੀ ਲਾਅ ਐਂਡ ਆਰਡਰ ਇਹੀ ਹੈ, ਹਰ ਬੰਦਾ ਸਮਝੇ ਵੀ ਆਹ ਚੀਜ਼ ਜੇ ਮੇਰੀ ਹੈ ਤੇ ਮੇਰੀ ਓ ਹੈ, ਇੱਥੇ ਕੋਈ ਕਬਜ਼ਾ ਨਹੀਂ ਕਰੂਗਾ, ਕੋਈ ਆ ਕੇ ਦੱਬੂਗਾ ਨਹੀਂ। ਅੱਜ ਉਹ ਗੱਲਾਂ ਹੋਣੇ ਸ਼ੁਰੂ ਹੋ ਗਈਆਂ, ਸੋ ਇਹੀ ਮਾੜੀ ਗੱਲ ਹੈ।
ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਜਿਹੜਾ ਰਾਈਟ ਟੂ ਇਨਫੋਰਮੇਸ਼ਨ, ਉਹਦਾ ਖਾਤਮਾ ਕੀਤਾ ਜਾ ਰਿਹਾ ਹੈ। ਤਾਰਾਂ ਵੱਢੀਆਂ ਜਾ ਰਹੀਆਂ ਨੇ ਕੇਬਲ ਦੀਆਂ ਇੱਕ ਖਾਸ ਕੰਪਨੀ ਨੂੰ ਐਮਐਲਏ ਪਠਾਨ ਮਾਜਰਾ ਦੀ ਨੂੰ ਮਤਲਬ ਅੱਗੇ ਲੈ ਕੇ ਆਉਣ ਦੇ ਲਈ।
ਦੇਖੋ, ਮਾੜੀ ਗੱਲ ਹੈ ਇਹ। ਇਹੀ ਤਾਂ ਗੱਲਾਂ ਕਰਦੇ ਆਪਾਂ ਵੀ ਲਾਅ ਐਂਡ ਆਰਡਰ ਇਹੀ ਹੈ, ਹਰ ਬੰਦਾ ਸਮਝੇ ਵੀ ਆਹ ਚੀਜ਼ ਜੇ ਮੇਰੀ ਹੈ ਤੇ ਮੇਰੀ ਓ ਹੈ, ਇੱਥੇ ਕੋਈ ਕਬਜ਼ਾ ਨਹੀਂ ਕਰੂਗਾ, ਕੋਈ ਆ ਕੇ ਦੱਬੂਗਾ ਨਹੀਂ। ਅੱਜ ਉਹ ਗੱਲਾਂ ਹੋਣੇ ਸ਼ੁਰੂ ਹੋ ਗਈਆਂ, ਸੋ ਇਹੀ ਮਾੜੀ ਗੱਲ ਹੈ।
ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਜਿਹੜਾ ਰਾਈਟ ਟੂ ਇਨਫੋਰਮੇਸ਼ਨ, ਉਹਦਾ ਖਾਤਮਾ ਕੀਤਾ ਜਾ ਰਿਹਾ ਹੈ। ਤਾਰਾਂ ਵੱਢੀਆਂ ਜਾ ਰਹੀਆਂ ਨੇ ਕੇਬਲ ਦੀਆਂ ਇੱਕ ਖਾਸ ਕੰਪਨੀ ਨੂੰ ਐਮਐਲਏ ਪਠਾਨ ਮਾਜਰਾ ਦੀ ਨੂੰ ਮਤਲਬ ਅੱਗੇ ਲੈ ਕੇ ਆਉਣ ਦੇ ਲਈ।
ਦੇਖੋ, ਮਾੜੀ ਗੱਲ ਹੈ ਇਹ। ਇਹੀ ਤਾਂ ਗੱਲਾਂ ਕਰਦੇ ਆਪਾਂ ਵੀ ਲਾਅ ਐਂਡ ਆਰਡਰ ਇਹੀ ਹੈ, ਹਰ ਬੰਦਾ ਸਮਝੇ ਵੀ ਆਹ ਚੀਜ਼ ਜੇ ਮੇਰੀ ਹੈ ਤੇ ਮੇਰੀ ਓ ਹੈ, ਇੱਥੇ ਕੋਈ ਕਬਜ਼ਾ ਨਹੀਂ ਕਰੂਗਾ, ਕੋਈ ਆ ਕੇ ਦੱਬੂਗਾ ਨਹੀਂ। ਅੱਜ ਉਹ ਗੱਲਾਂ ਹੋਣੇ ਸ਼ੁਰੂ ਹੋ ਗਈਆਂ, ਸੋ ਇਹੀ ਮਾੜੀ ਗੱਲ ਹੈ।
ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਜਿਹੜਾ ਰਾਈਟ ਟੂ ਇਨਫੋਰਮੇਸ਼ਨ, ਉਹਦਾ ਖਾਤਮਾ ਕੀਤਾ ਜਾ ਰਿਹਾ ਹੈ। ਤਾਰਾਂ ਵੱਢੀਆਂ ਜਾ ਰਹੀਆਂ ਨੇ ਕੇਬਲ ਦੀਆਂ ਇੱਕ ਖਾਸ ਕੰਪਨੀ ਨੂੰ ਐਮਐਲਏ ਪਠਾਨ ਮਾਜਰਾ ਦੀ ਨੂੰ ਮਤਲਬ ਅੱਗੇ ਲੈ ਕੇ ਆਉਣ ਦੇ ਲਈ।
ਦੇਖੋ, ਮਾੜੀ ਗੱਲ ਹੈ ਇਹ। ਇਹੀ ਤਾਂ ਗੱਲਾਂ ਕਰਦੇ ਆਪਾਂ ਵੀ ਲਾਅ ਐਂਡ ਆਰਡਰ ਇਹੀ ਹੈ, ਹਰ ਬੰਦਾ ਸਮਝੇ ਵੀ ਆਹ ਚੀਜ਼ ਜੇ ਮੇਰੀ ਹੈ ਤੇ ਮੇਰੀ ਓ ਹੈ, ਇੱਥੇ ਕੋਈ ਕਬਜ਼ਾ ਨਹੀਂ ਕਰੂਗਾ, ਕੋਈ ਆ ਕੇ ਦੱਬੂਗਾ ਨਹੀਂ। ਅੱਜ ਉਹ ਗੱਲਾਂ ਹੋਣੇ ਸ਼ੁਰੂ ਹੋ ਗਈਆਂ, ਸੋ ਇਹੀ ਮਾੜੀ ਗੱਲ ਹੈ।
ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਜਿਹੜਾ ਰਾਈਟ ਟੂ ਇਨਫੋਰਮੇਸ਼ਨ, ਉਹਦਾ ਖਾਤਮਾ ਕੀਤਾ ਜਾ ਰਿਹਾ ਹੈ। ਤਾਰਾਂ ਵੱਢੀਆਂ ਜਾ ਰਹੀਆਂ ਨੇ ਕੇਬਲ ਦੀਆਂ ਇੱਕ ਖਾਸ ਕੰਪਨੀ ਨੂੰ ਐਮਐਲਏ ਪਠਾਨ ਮਾਜਰਾ ਦੀ ਨੂੰ ਮਤਲਬ ਅੱਗੇ ਲੈ ਕੇ ਆਉਣ ਦੇ ਲਈ।
ਦੇਖੋ, ਮਾੜੀ ਗੱਲ ਹੈ ਇਹ। ਇਹੀ ਤਾਂ ਗੱਲਾਂ ਕਰਦੇ ਆਪਾਂ ਵੀ ਲਾਅ ਐਂਡ ਆਰਡਰ ਇਹੀ ਹੈ, ਹਰ ਬੰਦਾ ਸਮਝੇ ਵੀ ਆਹ ਚੀਜ਼ ਜੇ ਮੇਰੀ ਹੈ ਤੇ ਮੇਰੀ ਓ ਹੈ, ਇੱਥੇ ਕੋਈ ਕਬਜ਼ਾ ਨਹੀਂ ਕਰੂਗਾ, ਕੋਈ ਆ ਕੇ ਦੱਬੂਗਾ ਨਹੀਂ। ਅੱਜ ਉਹ ਗੱਲਾਂ ਹੋਣੇ ਸ਼ੁਰੂ ਹੋ ਗਈਆਂ, ਸੋ ਇਹੀ ਮਾੜੀ ਗੱਲ ਹੈ।
ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਜਿਹੜਾ ਰਾਈਟ ਟੂ ਇਨਫੋਰਮੇਸ਼ਨ, ਉਹਦਾ ਖਾਤਮਾ ਕੀਤਾ ਜਾ ਰਿਹਾ ਹੈ। ਤਾਰਾਂ ਵੱਢੀਆਂ ਜਾ ਰਹੀਆਂ ਨੇ ਕੇਬਲ ਦੀਆਂ ਇੱਕ ਖਾਸ ਕੰਪਨੀ ਨੂੰ ਐਮਐਲਏ ਪਠਾਨ ਮਾਜਰਾ ਦੀ ਨੂੰ ਮਤਲਬ ਅੱਗੇ ਲੈ ਕੇ ਆਉਣ ਦੇ ਲਈ।
ਦੇਖੋ, ਮਾੜੀ ਗੱਲ ਹੈ ਇਹ। ਇਹੀ ਤਾਂ ਗੱਲਾਂ ਕਰਦੇ ਆਪਾਂ ਵੀ ਲਾਅ ਐਂਡ ਆਰਡਰ ਇਹੀ ਹੈ, ਹਰ ਬੰਦਾ ਸਮਝੇ ਵੀ ਆਹ ਚੀਜ਼ ਜੇ ਮੇਰੀ ਹੈ ਤੇ ਮੇਰੀ ਓ ਹੈ, ਇੱਥੇ ਕੋਈ ਕਬਜ਼ਾ ਨਹੀਂ ਕਰੂਗਾ, ਕੋਈ ਆ ਕੇ ਦੱਬੂਗਾ ਨਹੀਂ। ਅੱਜ ਉਹ ਗੱਲਾਂ ਹੋਣੇ ਸ਼ੁਰੂ ਹੋ ਗਈਆਂ, ਸੋ ਇਹੀ ਮਾੜੀ ਗੱਲ ਹੈ।
ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਜਿਹੜਾ ਰਾਈਟ ਟੂ ਇਨਫੋਰਮੇਸ਼ਨ, ਉਹਦਾ ਖਾਤਮਾ ਕੀਤਾ ਜਾ ਰਿਹਾ ਹੈ। ਤਾਰਾਂ ਵੱਢੀਆਂ ਜਾ ਰਹੀਆਂ ਨੇ ਕੇਬਲ ਦੀਆਂ ਇੱਕ ਖਾਸ ਕੰਪਨੀ ਨੂੰ ਐਮਐਲਏ ਪਠਾਨ ਮਾਜਰਾ ਦੀ ਨੂੰ ਮਤਲਬ ਅੱਗੇ ਲੈ ਕੇ ਆਉਣ ਦੇ ਲਈ।
ਦੇਖੋ, ਮਾੜੀ ਗੱਲ ਹੈ ਇਹ। ਇਹੀ ਤਾਂ ਗੱਲਾਂ ਕਰਦੇ ਆਪਾਂ ਵੀ ਲਾਅ ਐਂਡ ਆਰਡਰ ਇਹੀ ਹੈ, ਹਰ ਬੰਦਾ ਸਮਝੇ ਵੀ ਆਹ ਚੀਜ਼ ਜੇ ਮੇਰੀ ਹੈ ਤੇ ਮੇਰੀ ਓ ਹੈ, ਇੱਥੇ ਕੋਈ ਕਬਜ਼ਾ ਨਹੀਂ ਕਰੂਗਾ, ਕੋਈ ਆ ਕੇ ਦੱਬੂਗਾ ਨਹੀਂ। ਅੱਜ ਉਹ ਗੱਲਾਂ ਹੋਣੇ ਸ਼ੁਰੂ ਹੋ ਗਈਆਂ, ਸੋ ਇਹੀ ਮਾੜੀ ਗੱਲ ਹੈ।